ਸਮਕਾਲ ਦਾ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁ ਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਸੱਤਵਾਂ ਭਾਗ ਸੁਣ ਰਹੇ ਹੋ। ਨਿਰਮਲਾ MC ਦੀਆਂ ਚੋਣਾਂ ਵੇਲੇ ਜੈਪਾਲ ਦੇ ਸੰਪਰਕ ਵਿੱਚ ਆਈ ਸੀ। ਡੇਰੇ ਦੇ ਸ਼ਰਧਾਲੂ ਦੋ ਦੋ ਚਾਰ ਚਾਰ ਹਰ ਵਾਰਡ 'ਚ ਸਨ। ਚੋਣਾਂ ਵੇਲੇ ਸਾਰੇ ਹੀ ਉਮੀਦਵਾਰ ਉਹਦੀ ਸ਼ਰਨ 'ਚ ਆਉਂਦੇ, ਪਰ ਮਦਦ ਉਹ ਕਿਸੇ ਕਿਸੇ ਦੀ ਕਰਦਾ, ਚਾਰੇ ਪਾਸਿਓਂ ਸੋਚ ਵਿਚਾਰ ਕੇ। ਉਹਦੀ ਛੇਤੀ ਕੀਤਿਆਂ ਕੋਈ ਗੱਲ ਨਹੀਂ ਸੀ ਮੋੜਦਾ। ਉਹ ਹਰ ਇੱਕ ਦਾ ਅੜਿਆ ਗੱਡਾ ਕੱਢ ਦਿੰਦਾ ਸੀ। ਡੇਰੇ 'ਚ ਸੰਤਾਂ ਦੇ ਭੰਡਾਰੇ ਤੋਂ ਪਹਿਲਾਂ ਪੰਜ ਚਾਰ ਗਰੀਬ ਕੁੜੀਆਂ ਦੇ ਵਿਆਹ ਵੀ ਕਰਦਾ, ਪਿਓ ਬਣ ਕੇ ਕੰਨਿਆ ਦਾਨ ਕਰਦਾ, ਚਾਰ ਪੈਸੇ ਵੀ ਲਾਉਂਦਾ, ਪੇਟੀ, ਸੂਟ ਤੇ ਹੋਰ ਘਰਾਂ 'ਚ ਵਰਤਣ ਵਾਲਾ ਸਮਾਨ ਦਿੰਦਾ। ਲੋਕ ਵਾਹ ਵਾਹ ਕਰਦੇ। ਜਦੋਂ ਨਿਰਮਲਾ ਵੋਟਾਂ 'ਚ ਖੜ੍ਹੀ ਹੋ ਕੇ ਆਈ ਸੀ ਤਾਂ ਪਹਿਲੀ ਨਜ਼ਰੇ ਉਹਨੇ ਸਾਰੇ ਪੱਖ ਵਿਚਾਰ ਲਏ ਸੀ। ਉਹਨੇ ਕਾਫੀ ਝੁੱਕ ਕੇ ਪੈਰੀਂ ਹੱਥ ਲਾਏ ਸੀ। ਗਲ 'ਚ ਪਾਈ ਚੁੰਨੀ ਦੇ ਪੱਲੇ ਪਿੱਛੇ ਸਨ। ਅੱਧ ਵਿਚਾਲਾ ਗਰਦਨ 'ਚ ਘੁੱਟਿਆ ਹੋਇਆ ਸੀ। ਕਿਹਾ ਸੀ, ਮੇਰੀ ਬੇੜੀ ਪਾਰ ਲਾਓ ਬਾਬਾ ਜੀ, ਮੈਂ ਤੁਹਾਡੇ ਤੋਂ ਬਾਹਰ ਨਹੀਂ ਜਾਂਦੀ। ਜਿੱਧਰ ਕਹੋਗੇ ਉੱਧਰ ਵੋਟ ਪਾਉਂਗੀ। ਜੇ ਭੋਰਾ ਪਾਸੇ ਗਈ ਤਾਂ ਦੱਸਿਓ। ਨਿਰਮਲਾ ਦਾ ਦਿਵਾਇਆ ਵਿਸ਼ਵਾਸ ਉਸ ਦੇ ਮਨ 'ਤੇ ਰੰਗ ਚਾੜ੍ਹ ਗਿਆ ਸੀ। ਉਸ ਨੇ ਬਹੁਤੀ ਚੋਣ ਆਪਣੀ ਚੋਣ ਬਣਾ ਕੇ ਲੜੀ। ਨਿਰਮਲਾ ਕੀਤੇ ਵਾਅਦੇ 'ਤੇ ਖਰੀ ਉਤਰੀ। ਉਹਨੇ ਮੁਹੱਲੇ ਦਾ ਇਕੱਠ ਰੱਖਿਆ, ਜੈਪਾਲ ਨੂੰ ਬੁਲਾਇਆ। ਉਹ ਬੋਲਿਆ ਕੁਝ ਨਹੀਂ ਸੀ, ਸਿਰਫ 50-50 ਦੇ ਨੋਟਾਂ ਵਾਲਾ ਹਾਰ ਨਿਰਮਲਾ ਦੇ ਗਲ 'ਚ ਪਾਇਆ ਸੀ। ਇਕੱਠ 'ਚ ਕਿਸੇ ਨੇ ਨਾਅਰਾ ਗੁੰਜਾਇਆ ਸੀ, ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ। ਜੈਪਾਲ ਦੇ ਗੇੜੇ ਪਿੱਛੋਂ ਉਹ ਦੁਰਗਾ ਬਣ ਗਈ ਸੀ। ਫੇਰ ਚੋਣ ਤੱਕ ਉਹਦੇ ਘਰ ਦੀ ਰਾਹ ਵਾਲੀ ਬੈਠਕ ਤੇ ਵਿਹੜੇ 'ਚ ਵੋਟਰ ਆਉਂਦੇ ਤੇ ਥਿੜਕਵੇਂ ਪੈਰੀਂ ਘਰੇ ਜਾਂਦੇ। ਨਿਰਮਲਾ ਦੇ ਹੱਕ 'ਚ ਹਵਾ ਹੋ ਗਈ ਸੀ। ਹਰ ਰੋਜ਼ ਤੇਜ਼ ਹੁੰਦੀ। ਉਹਦੇ ਕੋਠੇ 'ਤੇ ਚੁਬਾਰਾ ਸੀ। ਜੈਪਾਲ ਨੂੰ ਨਿਰਮਲਾ ਆਪ ਚਾਹ ਲੈ ਕੇ ਗਈ ਸੀ। ਜੈਪਾਲ ਆਈ ਤੋਂ ਪਿਘਲ ਗਿਆ ਸੀ। ਜੇਬ 'ਚ ਹੱਥ ਪਾਇਆ ਤੇ ਉਸ ਦੇ ਚੋਣ ਦੰਗਲ ਨੂੰ ਫੁੱਲਾਂ ਦੀ ਕਿਆਰੀ ਬਣਾ ਦਿੱਤਾ। ਉਹ ਭਾਵੇਂ ਦੂਰ ਖੜ੍ਹੀ ਸੀ, ਜੈਪਾਲ ਬੈੱਡ 'ਤੇ ਬੈਠਾ ਸੀ। ਉਹਨਾਂ ਨੇ ਇੱਕ ਦੂਜੇ ਵੱਲ ਵੇਖਿਆ। ਹੌਲੀ-ਹੌਲੀ ਵਿਚਕਾਰਲੀ ਵਿੱਥ ਘਟ ਗਈ। ਨਿਰਮਲਾ ਦਾ ਮੁਕਾਬਲਾ ਮੁਹੱਲੇ ਦੇ ਇੱਕ ਦੁਕਾਨਦਾਰ ਨਾਲ ਸੀ, ਜਿਹਦੇ ਕਮੀਜ਼ 'ਤੇ ਛੋਟੀ ਜਿਹੀ ਜੇਬ ਸੀ। ਨਾ ਅੰਦਰਲੀ ਜੇਬ ਸੀ, ਨਾ ਪਜਾਮੇ ਦੇ ਜੇਬਾਂ। ਦੁਕਾਨਦਾਰ ਪਹਿਲੀ ਸਰਕਾਰ ਦੇ ਚਿੱਟਿਆਂ ਨੇ ਖੜ੍ਹਾ ਕੀਤਾ ਸੀ। ਨਿਰਮਲਾ ਨੂੰ ਜੈਪਾਲ ਦੇ ਕਹਿਣ ਤੋਂ ਨੀਲਿਆਂ ਨੇ ਅਪਣਾ ਲਿਆ ਸੀ। ਇਹ ਮਿਹਰ ਕਾਕਾ ਜੀ ਤੋਂ ਜੈਪਾਲ ਨੇ ਕਰਵਾਈ ਸੀ। ਵਾਰਡ 'ਚ ਮੁਕਾਬਲਾ ਬਾਹਮਣ ਬਾਣੀਆਂ ਦਾ ਬਣ ਗਿਆ ਸੀ। ਬਾਕੀ ਜਾਤਾਂ ਨੇ ਦੋਵਾਂ 'ਚੋਂ ਚੰਗੀ ਮਾੜੀ ਜਾਤ ਵੇਖ ਕੇ ਨਾਲ ਲੱਗਣਾ ਸੀ। ਦੁਕਾਨਦਾਰ ਆਪਣੇ ਵਰਗੇ ਪੰਜ ਚਾਰ ਬੰਦੇ ਨਾਲ ਲੈ ਕੇ ਘਰ ਘਰ ਹੱਥ ਬੰਨ੍ਹਣ ਜਾਂਦਾ। ਉਹਦੀ ਦੁਕਾਨ ਵੱਧ ਚੱਲਦੀ ਸੀ। ਮੁਹੱਲੇ ਦੇ ਬਾਕੀ ਦੁਕਾਨਦਾਰ ਨਿਰਮਲਾ ਨਾਲ ਆ ਰਲੇ। ਨਿਰਮਲਾ ਦਾ ਸਟੇਸ਼ਨੋਂ ਪਾਰ ਧਾਰੀਵਾਲ ਬਸਤੀ 'ਚ ਛੋਟਾ ਜਿਹਾ ਘਰ ਸੀ। ਉਹਦਾ ਘਰ ਵਾਲਾ ਪ੍ਰਾਈਵੇਟ ਸਕੂਲ 'ਚ ਸੇਵਾਦਾਰ ਸੀ। ਵੇਖਣ ਨੂੰ ਉਹਦੇ ਮੂੰਹ 'ਚ ਬੋਲ ਹੀ ਨਹੀਂ ਸੀ। ਰਾਹ ਖਹਿੜੇ ਕਿਸੇ ਨਾਲ ਗੱਲ ਨਹੀਂ ਸੀ ਕਰਦਾ। ਕਹਿਣ ਨੂੰ ਭਾਵੇਂ ਨਿਰਮਲਾ ਉਹਦੇ ਨਾਲ ਵਿਆਹੀ ਸੀ, ਅਸਲ 'ਚ ਨਿਰਮਲਾ ਨਾਲ ਉਹ ਵਿਆਹਿਆ ਲੱਗਦਾ ਸੀ। ਘਰ ਦੇ ਸਾਰੇ ਕੰਮਾਂ 'ਚ ਉਹ ਹੱਥ ਵਟਾਉਂਦਾ, ਘਰ ਦੇ ਕਮਰੇ ਵੀ ਸੰਭਰ ਦਿੰਦਾ। ਨਿਰਮਲਾ ਟੀਵੀ ਵੇਖਦੀ। ਦੋ ਨਿੱਕੇ ਨਿੱਕੇ ਜਵਾਕ ਸੀ, ਉਹ ਉਹਨਾਂ ਨੂੰ ਨਵ੍ਹਾ ਦਿੰਦਾ। ਇੱਕ ਨੂੰ ਸਾਈਕਲ ਦੇ ਮੂਹਰੇ ਤੇ ਦੂਜੇ ਨੂੰ ਪਿੱਛੇ ਬਿਠਾ ਕੇ ਆਪ ਸਕੂਲ ਜਾਂਦਾ ਜਾਂਦਾ ਉਹਨਾਂ ਨੂੰ ਛੱਡ ਜਾਂਦਾ। ਸਰਕਾਰੀ ਸਕੂਲ ਨਿਰਮਲਾ ਦੇ ਮੁਹੱਲੇ 'ਚ ਹੀ ਸੀ। ਧਾਲੀਵਾਲ ਬਸਤੀ ਪਾਟੀਆਂ ਜੇਬਾਂ ਵਾਲਿਆਂ ਦੀ ਸੀ। ਛੋਟੇ-ਛੋਟੇ ਘਰ ਸਨ, 100-100 ਗਜ ਦੇ। ਧਾਲੀਵਾਲ ਪਲਾਟ ਵੇਚਣ ਵੇਲੇ ਕਿਸੇ ਦੀ ਜਾਤ ਨਾ ਪੁੱਛਦੇ, ਪੈਸੇ ਜੇਬ 'ਚ ਪਾ ਕੇ ਰਜਿਸਟਰੀ ਕਰਵਾ ਆਉਂਦੇ। ਹਰ ਪਲਾਟ ਵੇਚਣ ਪਿੱਛੋਂ ਥੋੜ੍ਹਾ-ਥੋੜ੍ਹਾ ਬਹੁਤਾ ਰੇਟ ਵਧਾ ਦਿੰਦੇ, ਉਧਾਰ ਸੁਧਾਰ ਵੀ ਕਰ ਲੈਂਦੇ। ਜਿੰਨੇ ਪੈਸੇ ਘਟਦੇ ਪਰਨੋਟ ਭਰਵਾ ਲੈਂਦੇ। ਵਿਆਜ ਵੀ ਆਪਣੇ ਵਰਗਾ ਤਕੜਾ ਲਾਉਂਦੇ। ਧਾਲੀਵਾਲਾਂ ਦੀ ਬਸਤੀ 'ਚ ਨੇਪਾਲੀਆਂ ਦੇ ਘਰ ਵੀ ਸਨ। 50-60 ਵੋਟਾਂ ਸੀ ਉਹਨਾਂ ਦੀਆਂ। ਉਹਨਾਂ ਦਾ ਆਗੂ ਚੋਪਰਾਮ ਸੀ। ਉਹ ਸਭ ਤੋਂ ਪਹਿਲਾਂ ਇੱਥੇ ਘਰ ਪਾ ਕੇ ਰਹਿਣ ਲੱਗਿਆ ਸੀ। ਵੇਖੋ ਵੇਖ ਹੋਰ ਨੇਪਾਲੀ ਵੀ ਆ ਗਏ ਸਨ। ਚੋਪਰਾਮ ਸਰਦੇ ਪੁੱਜਦੇ ਜਾਂ ਵੱਡੇ ਅਫ਼ਸਰਾਂ ਦੇ ਘਰਾਂ 'ਚ ਰਸੋਈ ਦਾ ਕੰਮ ਕਰਨ ਵਾਲੇ ਬੰਦੇ ਲਿਆ ਕੇ ਦਿੰਦਾ। ਮੁੰਡੇ ਚੋਪਰਾਮ ਦੇ ਪਿੰਡੋਂ ਜਾਂ ਦੂਰ ਰਿਸ਼ਤੇਦਾਰਾਂ ਦੇ ਹੁੰਦੇ। ਚੋਪਰਾਮ ਮੁੰਡਿਆਂ ਉੱਤੇ ਮੁੰਡੇ ਰੱਖਣ ਵਾਲਿਆਂ ਦੇ ਵਿਚਾਲੇ ਖੜ੍ਹਦਾ। ਇੱਕ ਹੱਥ ਮੁੰਡੇ ਰੱਖਣ ਵਾਲਿਆਂ ਵੱਲ ਹੁੰਦਾ, ਦੂਜਾ ਰਖਵਾਏ ਮੁੰਡੇ ਵੱਲ। ਮਹੀਨੇ ਬਾਅਦ ਉਹ ਆਪਣੀਆਂ ਜੇਬਾਂ 'ਚ ਹੱਥ ਪਾਉਂਦਾ। ਚੋਪਰਾਮ ਨੇਪਾਲੀਆਂ ਦੀ ਗੱਡੀ ਦਾ ਇੰਜਣ ਸੀ। ਨੇਪਾਲੀ ਡੱਬੇ। ਉਹ ਜਿੱਧਰ ਚਾਹੁੰਦਾ ਲੈ ਜਾਂਦਾ। ਨੇਪਾਲੀਆਂ ਦੀ ਗੱਲ ਚੋਪਰਾਮ ਤੋਂ ਸ਼ੁਰੂ ਹੋ ਕੇ ਚੋਪਰਾਮ 'ਤੇ ਹੀ ਮੁੱਕਦੀ ਸੀ। ਅੱਜ ਕੀ ਦਿਨ ਹੈ, ਦਿਨ ਹੈ ਜਾਂ ਰਾਤ ਹੈ, ਨੇਪਾਲੀ ਉਹੀ ਕਹਿੰਦੇ ਜੋ ਚੋਪਰਾਮ ਕਹਿੰਦਾ। ਉਹ ਸੋਚਦੇ, ਬੇਗਾਨੇ ਦੇਸ਼ 'ਚ ਉਹਨਾਂ ਦਾ ਚੋਪਰਾਮ ਤੋਂ ਬਿਨਾਂ ਹੈ ਕੌਣ? ਨਿਰਮਲਾ ਨੇ ਚੋਪਰਾਮ ਨੂੰ ਬਾਬਾ ਜੈਪਾਲ ਨਾਲ ਮਿਲਾਇਆ। ਆਏ ਨੂੰ ਚੁਬਾਰੇ ਚਾੜ੍ਹ ਦਿੱਤਾ। ਬਾਬਾ ਜੈਪਾਲ ਨੇ ਚੁਬਾਰੇ 'ਚ ਆਸਣ ਲਾ ਲਿਆ ਸੀ। ਵੋਟ 500 ਤੋਂ ਚੱਲ ਕੇ 800 ਤੇ ਆ ਕੇ ਮੁੱਕ ਗਈ ਸੀ। ਚੋਪਰਾਮ ਨੇ ਨਿਰਮਲਾ ਨਾਲ ਨੇਪਾਲੀਆਂ ਦੇ ਦੋ ਚਾਰ ਘਰਾਂ 'ਚ ਜਾ ਕੇ ਸੌਹਾਂ ਪਵਾ ਦਿੱਤੀਆਂ। ਬਾਕੀ ਘਰਾਂ 'ਚ ਮੂੰਹ ਹਨੇਰੇ ਚੋਪਰਾਮ ਨਾਲ ਨਿਰਮਲਾ ਦਾ ਘਰ ਵਾਲਾ ਜਾਂਦਾ। ਨਿਰਮਲਾ ਚੋਣ ਜਿੱਤ ਗਈ। ਲੋਕਾਂ ਨੇ ਨਿਰਮਲਾ ਤੇ ਬਾਬਾ ਜੈਪਾਲ ਦੇ ਗਲਾਂ 'ਚ ਹਾਰ ਪਾਏ, ਗਲੀਆਂ 'ਚ ਵੀ ਘੁਮਾਏ, ਜ਼ਿੰਦਾਬਾਦ ਦੇ ਨਾਅਰੇ ਲਾ ਕੇ ਗੁਲਾਲ ਵੀ ਪਾਇਆ। ਜੈਪਾਲ ਦਾ ਭਗਵਾਂ ਰੰਗ ਲਾਲ ਹੋ ਗਿਆ ਸੀ। ਉਹਨੇ ਵਾਰ-ਵਾਰ ਕੱਪੜੇ ਝਾੜੇ। ਝਾੜਨ ਕਾਰਨ ਗੁਲਾਲ ਦਾ ਫਿੱਕਾ ਰੰਗ ਨਿਰਮਲਾ ਦੇ ਮੂੰਹ ਵਰਗਾ ਹੋ ਗਿਆ।
ਬਾਬਾ ਜੈਪਾਲ ਨੇ ਨਿਰਮਲਾ ਦੇ ਘਰੇ ਟੈਲੀਫੋਨ ਲਵਾ ਦਿੱਤਾ। ਨਿਰਮਲਾ ਨੂੰ ਥੋੜ੍ਹੀ ਬਹੁਤੀ ਤਨਖਾਹ ਵੀ ਮਿਲਣ ਲੱਗ ਪਈ ਸੀ। ਕਹੇ ਤੋਂ ਕੰਮਕਾਰ ਵੀ ਹੋ ਜਾਂਦੇ। ਇੱਕ ਵਸੀਕਾ ਨਵੀਸ ਨਾਲ ਜੈਪਾਲ ਨੇ ਡੇਰੇ 'ਚ ਬੁਲਾ ਕੇ ਉਹਦੀ ਗੱਲ ਕਰਵਾ ਦਿੱਤੀ ਸੀ। ਵਸੀਕਾ ਨਵੀਸ ਪਹਿਲੇ MCC ਨੂੰ ਗਵਾਹੀ ਪਾਉਣ ਦਾ 500 ਦਿੰਦਾ ਸੀ। ਨਿਰਮਲਾ ਨੂੰ 250-300 ਹੀ ਬਹੁਤ ਸੀ। ਉਹ ਫੋਨ ਆਉਣ ਤੇ ਗੱਡੀ ਦੀ ਲੀਹ ਦੇ ਨਾਲ-ਨਾਲ ਤੁਰਦੀ ਕਚਹਿਰੀ ਚਲੀ ਜਾਂਦੀ। ਮੁੜਦੀ ਦਾ ਉਹਦਾ ਛੋਟਾ ਜਿਹਾ ਪਰਸ ਹੱਥ 'ਚ ਮਸਾਂ ਆਉਂਦਾ। ਪਹਿਲਾਂ ਉਹ ਦਿਨ 'ਚ ਦੋ ਵਾਰ 100 ਦਾ ਜੁਗਾੜ ਮਸਾਂ ਕਰਦੀ ਸੀ। ਹੁਣ ਪੈਸਾ ਉਹਦੇ ਕੋਲ ਆਉਣ ਲੱਗ ਪਿਆ ਸੀ। ਨਿਰਮਲਾ ਨੇ ਦੋਵੇਂ ਜਵਾਕ ਸਰਕਾਰੀ ਸਕੂਲ 'ਚੋਂ ਹਟਾ ਕੇ ਪ੍ਰਾਈਵੇਟ ਸਕੂਲ 'ਚ ਲਾ ਦਿੱਤੇ ਸਨ। ਦੋਵੇਂ ਟਾਈਆਂ ਲਾ ਕੇ ਸਕੂਲ ਜਾਂਦੇ, ਲੈਣ ਲਈ ਰਿਕਸ਼ਾ ਆਉਂਦਾ। ਉਹ ਬਾਬੇ ਜੈਪਾਲ ਨਾਲ ਹਰਿਦੁਆਰ ਵਾਲਾ ਡੇਰਾ ਵੀ ਵੇਖ ਆਈ ਸੀ। ਜਿੱਦੇ ਜਾਣਾ ਹੁੰਦਾ, ਉਹ ਮੂੰਹ ਸਿਰ ਲਪੇਟ ਕੇ ਪਹਿਲਾਂ ਹੀ ਸਟੇਸ਼ਨ ਤੇ ਆ ਖੜ੍ਹਦੀ। ਘਰੋਂ ਖਾਲੀ ਜੇਬ ਹੁੰਦੀ, ਆਉਣ ਵੇਲੇ ਗੱਲ ਹੋਰ ਹੁੰਦੀ। ਫੇਰ ਬਾਬਾ ਜੈਪਾਲ ਨੇ ਸੋਚਿਆ, ਹਰਿਦੁਆਰ ਜਾਣ ਦੀ ਕੀ ਲੋੜ ਹੈ? ਉਹ ਮਹੰਤ ਸੁਜਾਨ ਸਿੰਘ ਨੂੰ ਕਹਿ ਕੇ ਹਰਿਦੁਆਰ ਜਾਣ ਲਈ ਛੋਟੇ ਜਿਹੇ ਬੈਗ 'ਚ ਇੱਕ ਅੱਧਾ ਕੁੜਤਾ ਚਾਦਰਾ ਪਾ ਕੇ ਸਟੇਸ਼ਨ ਤੱਕ ਤੁਰ ਕੇ ਆਉਂਦਾ। ਸਟੇਸ਼ਨ ਟੱਪ ਕੇ ਲੋਈ ਦੀ ਬੁੱਕਲ ਮਾਰੀ ਨਿਰਮਲਾ ਦੇ ਘਰੇ ਆ ਜਾਂਦਾ। ਚੁਬਾਰੇ 'ਚ ਇੱਕ ਦੋ ਦਿਨ ਰਹਿੰਦਾ। ਜਦੋਂ ਹਰਿਦੁਆਰ ਤੋਂ ਗੱਡੀ ਆਉਣ ਦਾ ਟਾਈਮ ਹੁੰਦਾ, ਉਦੋਂ ਡੇਰੇ ਚਲਿਆ ਜਾਂਦਾ। ਨਿਰਮਲਾ ਸੁਭਾਅ ਦੀ ਮਿੱਠੀ ਸੀ। ਬੋਲਾਂ 'ਚ ਮਿਸ਼ਰੀ ਘੋਲ-ਘੋਲ ਕੇ ਉਹਨੇ ਹੁਣ ਤੱਕ ਆਪਣੀਆਂ ਕਈ ਹਸਰਤਾਂ ਪੂਰੀਆਂ ਕਰ ਲਈਆਂ ਸੀ। ਗਰੀਬ ਘਰ ਦੀ ਸੀ, ਤੰਗੀ 'ਚ ਪਲੀ ਹੋਈ, ਪਰ ਹੁਣ ਤੰਗੀਆਂ ਹਰਾ ਲਈਆਂ ਸਨ। ਉਹਨੇ ਪ੍ਰਧਾਨਗੀ ਦੀ ਵੋਟ ਜੈਪਾਲ ਦੇ ਕਹੇ ਤੋਂ ਪਾਈ ਸੀ। ਨਿਤਾਣੀ ਸਮਝ ਕੇ ਪ੍ਰਧਾਨ ਨੇ ਫਿਰ ਵੀ ਕੁਝ ਨਾ ਕੁਝ ਹੱਥ ਝਾੜ ਦਿੱਤਾ ਸੀ। ਭਾਵੇਂ ਹੱਥ ਘੱਟ ਝਾੜਿਆ ਸੀ, ਨਿਰਮਲਾ ਦੇ ਛੋਟੇ ਜਿਹੇ ਹੱਥ ਵਾਸਤੇ ਬਹੁਤ ਸੀ। ਜੈਪਾਲ ਦੀ ਬੱਲੇ-ਬੱਲੇ ਹੋ ਗਈ ਸੀ। ਪ੍ਰਧਾਨ ਅੱਖ ਨੀਵੀਂ ਰੱਖਣ ਲੱਗ ਪਿਆ। ਉਹ ਸੋਚਣ ਲੱਗਿਆ ਕਿ ਅਗਲੀ ਵਾਰ 4-5 ਵਾਰਡਾਂ 'ਚ ਆਪਣੇ ਬੰਦੇ ਜਿਤਾਵੇਗਾ। ਧਾਲੀਵਾਲਾਂ ਦੀ ਬਸਤੀ ਪੁਲਿਸ ਦੀ ਅੱਖ ਹੇਠ ਆ ਗਈ ਸੀ। ਇਹ ਖ਼ਬਰ ਜਦੋਂ ਜੈਪਾਲ ਨੇ ਅਖ਼ਬਾਰ 'ਚ ਪੜ੍ਹੀ ਤਾਂ ਉਹਨੂੰ ਸਿਆਣਾ ਕਰ ਦਿੱਤਾ। ਮੁੜ ਕੇ ਡਰਦਾ ਹੋਇਆ ਉਹ ਸਟੇਸ਼ਨ ਨਾ ਟੱਪਿਆ। ਡਰ ਮਨ 'ਚ ਬੈਠ ਗਿਆ। ਸੋਚਿਆ, ਜੇ ਕਿਤੇ ਪੁਲਿਸ ਦੇ ਛਾਪੇ ਵੇਲੇ ਉਹ ਨਿਰਮਲਾ ਦੇ ਚੁਬਾਰੇ 'ਚ ਹੁੰਦਾ, ਉਹਦੀ ਖੇਹ ਉੱਡ ਜਾਣੀ ਸੀ। ਇੱਕ ਦਿਨ ਉਹਦੇ ਕੋਲ ਚੋਪਰਾਮ ਆਇਆ। ਖਾਸਾ ਚਿਰ ਗੱਲਾਂ ਕਰਦਾ ਰਿਹਾ। ਉਹਨੇ ਵੀ ਦੱਸਿਆ ਕਿ ਨਿਰਮਲਾ ਚੰਗੀ ਔਰਤ ਨਹੀਂ। ਜੈਪਾਲ ਤੋਂ ਕੀ ਭੁੱਲਿਆ ਸੀ, ਟੁੱਟਵਾਂ ਜਿਹਾ ਹੁੰਗਾਰਾ ਭਰਦਾ ਰਿਹਾ। ਚਾਹ ਪੀ ਕੇ ਚੋਪਰਾਮ ਕਹਿੰਦਾ, "ਬਾਬਾ ਜੀ, ਮੁਝੇ ਕੋਈ ਸੇਵਾ ਹੋ ਤੋ ਬਤਾਨਾ।" ਚੋਪਰਾਮ ਛੋਟਾ ਹੁੰਦਾ ਇੱਥੇ ਆਇਆ ਸੀ। ਆਉਣ ਵੇਲੇ ਉਹਦੇ ਪੈਰ ਸਨ। ਇੱਥੋਂ ਆ ਕੇ ਹੌਲੀ-ਹੌਲੀ ਖੰਭ ਲੱਗ ਗਏ ਸੀ। ਹੁਣ ਉਹ ਤੁਰਦਾ ਨਹੀਂ, ਉੱਡਦਾ ਸੀ। ਚੋਪਰਾਮ ਦੇ ਗੇੜੇ ਵਧਣ ਲੱਗੇ। ਗੱਲਾਂ-ਗੱਲਾਂ 'ਚ ਬਾਬਾ ਜੈਪਾਲ ਨੇ ਉਹਨੂੰ ਦੱਸਿਆ, "ਸਾਡਾ ਇੱਕ ਡੇਰਾ ਹਰਿਦੁਆਰ ਵੀ ਹੈ। ਉੱਥੇ ਕਿਸੇ ਰੋਟੀ ਪਕਾਉਣ ਵਾਲੀ ਔਰਤ ਦੀ ਲੋੜ ਹੈ।
ਔਰਤ ਦੇ ਅਰਥ ਚੋਪਰਾਮ ਸਮਝ ਗਿਆ ਸੀ। ਉਹਨੇ ਕੱਚੀਆਂ ਗੋਲੀਆਂ ਨਹੀਂ ਸੀ ਖੇਡੀਆਂ। ਉਹ ਇੱਥੇ ਖਾਲੀ ਹੱਥ ਆਇਆ ਸੀ ਤੇ ਹੁਣ ਤੀਜੇ ਸਾਲ ਪਿੰਡ ਗਿਆ। ਕਿੱਲਾ 2 ਕਿੱਲੇ ਜ਼ਮੀਨ ਦੇ ਮੁੱਲ ਲੈ ਕੇ ਆਉਂਦਾ ਸੀ। ਦੋ ਮੁੰਡੇ ਉੱਥੇ ਸੀ, ਇੱਕ ਇੱਥੇ। ਫਿਰ ਚੋਪਰਾਮ ਨੇ ਆਪਣੇ ਨੇੜਲੇ ਪਿੰਡਾਂ ਦੀ ਇੱਕ ਕੁੜੀ ਤੇ ਉਹਦੀ ਮਾਂ ਲਿਆ ਦਿੱਤੀਆਂ। ਦੋਵਾਂ ਦੀ ਗੱਲ 15,000 'ਚ ਮੁੱਕੀ। ਚੋਪਰਾਮ ਨੇ ਮਾਵਾਂ ਧੀਆਂ ਇੱਕ ਦਿਨ ਤੜਕੇ ਤੜਕੇ ਹਰਿਦੁਆਰ ਜਾਣ ਵਾਲੀ ਗੱਡੀ ਦੇ ਜੈਪਾਲ ਵਾਲੇ ਡੱਬੇ 'ਚ ਚੜ੍ਹਾ ਦਿੱਤੀਆਂ। ਮਾਵਾਂ ਧੀਆਂ ਖੁਸ਼ ਸਨ। ਨੇਪਾਲ ਦੇ ਇੱਕ ਹੋਟਲ 'ਚ ਕੁੜੀ ਨੂੰ ਵੇਲੇ ਕੁਵੇਲੇ ਜਾਣ ਦੇ 6-7 ਹਜ਼ਾਰ ਮਹੀਨੇ ਦੇ ਮਸਾਂ ਬਣਦੇ ਸੀ। ਮਾਂ ਘਰੇ ਵਿਹਲੀ ਸੀ। ਜੈਪਾਲ ਨੂੰ ਚੋਪਰਾਮ ਦੀ ਸਕੀਮ ਬੜੀ ਚੰਗੀ ਲੱਗੀ। ਖੁੱਲ੍ਹਾ ਖਰਚ ਬੰਦ ਹੋ ਗਿਆ ਸੀ। ਗੱਲ ਖੁੱਲ੍ਹ ਗਈ ਸੀ। ਲਾਡਲਾ ਘੋਲ ਖਤਮ ਹੋ ਗਿਆ ਸੀ। ਜੈਪਾਲ 2-4 ਦਿਨਾਂ ਬਾਅਦ ਇੱਕ ਦੋ ਦਿਨ ਲਾ ਆਉਂਦਾ। ਆ ਕੇ ਬਾਹਰ ਅੰਦਰ ਘੱਟ ਜਾਂਦਾ, ਡੇਰੇ 'ਚ ਪਿਆ ਰਹਿੰਦਾ। ਇੱਕ ਦਿਨ ਕੁੜੀ ਨੇ ਪੁੱਛਿਆ, "ਬਾਬਾ ਜੀ, ਆਪ ਮਾਂਸ ਖਾਤੇ ਹੋ?" ਉਹ ਕਹਿੰਦਾ, "ਤੂੰ? ਮੈਂ ਤਾਂ ਖਾ ਲੇਤੀ ਹੂੰ, ਪੀ ਵੀ ਲੇਤੀ ਹੂੰ।" ਜੈਪਾਲ ਪਿੰਡ ਮੀਟ ਵੀ ਖਾ ਲੈਂਦਾ ਸੀ। ਪੀਣੀ ਤਾਂ ਆਮ ਗੱਲ ਸੀ। ਕੁੜੀ ਨੇ ਉਹਦੇ ਅੰਦਰ ਮਰੀਆਂ ਹੋਈਆਂ ਹਸਰਤਾਂ ਦਾ ਸਿਵਾ ਜਗਾ ਲਿਆ ਸੀ। ਉਹਨੇ ਕੁੜੀ ਨੂੰ ਪੈਸੇ ਦਿੱਤੇ। ਉਹ ਸ਼ਹਿਰ 'ਚ ਗਈ। ਹਰਿਦੁਆਰ ਸ਼ਹਿਰ ਪਵਿੱਤਰ ਹੋਣ ਕਰਕੇ ਸ਼ਰਾਬ ਦੇ ਠੇਕੇ ਨਹੀਂ ਸਨ। ਨੇਪਾਲਣ ਕੁੜੀ ਨੇ ਆ ਕੇ ਇੱਕ ਹੋਟਲ ਭਾਲ ਲਿਆ ਸੀ। ਜੈਪਾਲ ਦੇ ਜਾਣ ਪਿੱਛੋਂ ਉਹ ਇੱਕ ਹੋਟਲ 'ਚੋਂ ਕਦੇ-ਕਦੇ ਉਤਲੀ ਕਮਾਈ ਕਰ ਆਉਂਦੀ ਸੀ। ਪਤਾ ਲੱਗ ਗਿਆ ਸੀ ਕਿ ਹੋਟਲ 'ਚ ਦੁੱਗਣੇ ਭਾਅ 'ਚ ਸ਼ਰਾਬ ਵਿਕਦੀ ਸੀ। ਜੈਪਾਲ ਨੇ ਕੁੜੀ ਨੂੰ ਪੈਸੇ ਦਿੱਤੇ। ਉਹ ਹੋਟਲ 'ਚ ਜਾ ਆਈ। ਦਿਨ ਛਿਪ ਗਿਆ ਸੀ, ਮੂੰਹ ਹਨੇਰਾ ਹੋ ਗਿਆ ਸੀ। ਜੈਪਾਲ ਨੇ ਦੋ ਤਿੰਨ ਪੈਗ ਲਾਏ। ਕਈ ਸਾਲ ਪਿੱਛੋਂ ਪੀਣ ਕਰਕੇ ਨਸ਼ਾ ਲਾਟ ਵਾਂਗ ਚੜ੍ਹ ਗਿਆ ਸੀ। ਉਹਦੇ ਪੁਰਾਣੇ ਰਾਗ ਰੰਗ ਯਾਦ ਆਏ। ਲੱਗਿਆ ਜਿਵੇਂ ਸੁਰਗ 'ਚ ਰਾਤ ਕੱਟੀ ਹੋਵੇ। ਮਾਵਾਂ ਧੀਆਂ ਨੂੰ ਮੌਜ ਲੱਗੀ ਹੋਈ ਸੀ। ਖੁੱਲ੍ਹ ਕੇ ਖਾਂਦੀਆਂ ਪੀਂਦੀਆਂ। ਖਰਚ ਜੈਪਾਲ ਦਾ ਸੀ। ਕੁੜੀ ਚਾਰ ਪੈਸੇ ਬਾਹਰੋਂ ਵੀ ਖੜ੍ਹੇ ਕਰ ਲੈਂਦੀ ਸੀ। ਜੈਪਾਲ ਸੋਚਦਾ, ਕਿੱਥੇ ਪਹਿਲਾਂ ਦੀ ਮੇਰੀ ਨ੍ਹੇਰੀ ਜ਼ਿੰਦਗੀ ਤੇ ਕਿੱਥੇ ਹੁਣ ਦੀ ਰੰਗੀਨੀ। ਉਹਦਾ ਵੱਸ ਚੱਲਦਾ, ਉਹ ਲੰਘਦੇ ਦਿਨਾਂ ਨੂੰ ਕੈਦ ਕਰ ਲੈਂਦਾ। ਜਦੋਂ ਦਿਲ ਕਰਦਾ ਚੜ੍ਹਾ ਲੈਂਦਾ। ਹਰਿਦੁਆਰ ਤੋਂ ਉਹ ਗੱਡੀ ਚੜ੍ਹਨ ਲੱਗਿਆ ਤਾਂ ਸ਼ਹਿਰੋਂ ਆਏ ਦੋ ਤਿੰਨ ਲਾਲੇ ਹਰਿਦੁਆਰ ਦੇ ਸਟੇਸ਼ਨ 'ਤੇ ਮਿਲੇ। ਉਹ ਕਹਿਣ ਲੱਗੇ, "ਬਾਬਾ ਜੀ, ਤੁਸੀਂ ਤਾਂ ਚੱਲੇ ਹੋ? ਅਸੀਂ ਇੱਥੇ ਕੱਲ੍ਹ ਕੱਲ੍ਹ ਦੇ ਆਏ ਹੋਏ ਹਾਂ। ਅਸੀਂ ਤਾਂ ਇੱਥੇ ਘੁੰਮਣ ਫਿਰਨ ਆਏ ਸੀ। ਦੁਪਹਿਰੇ ਤੁਹਾਡੇ ਕੋਲ ਆਉਣਾ ਸੀ। ਸੋਚਿਆ ਸੀ 2-3 ਦਿਨ ਤੁਹਾਡੇ ਕੋਲ ਵੀ ਰਹਾਂਗੇ। ਡੇਰਿਓਂ ਪਤਾ ਲੱਗਿਆ ਸੀ ਕਿ ਤੁਸੀਂ ਇੱਥੇ ਆਏ ਹੋਏ ਹੋ।" ਜੈਪਾਲ ਦੇ ਪੈਰ ਹਿੱਲ ਗਏ, ਜਿਵੇਂ ਹਨੇਰੀ ਨੇ ਜੜ੍ਹਾਂ ਤੋਂ ਫੜ ਕੇ ਦਰੱਖਤ ਹਿਲਾ ਦਿੱਤਾ ਹੋਵੇ। ਉਹ ਸੰਭਲ ਕੇ ਕਹਿਣ ਲੱਗਿਆ, "ਤੁਸੀਂ ਪਹਿਲਾਂ ਦੱਸਣਾ ਸੀ। ਮੈਂ ਤਾਂ ਚੱਲਿਆ ਅੱਜ। ਤੁਸੀਂ ਕਦੇ ਫੇਰ ਆਇਓ, ਰਹਾਂਗੇ 5-4 ਦਿਨ। ਮੈਂ ਉੱਥੋਂ ਹੀ ਤੁਹਾਡੇ ਨਾਲ ਆਊਂ। ਐਤਕੀਂ ਮੁਆਫ਼ ਕਰੋ।"
ਉਹ ਗੱਡੀ ਚੜ੍ਹ ਆਇਆ। ਆਉਂਦਾ ਹੋਇਆ ਉਹ ਸੋਚ ਰਿਹਾ ਸੀ, ਅੱਜ ਤਾਂ ਪਰਮਾਤਮਾ ਨੇ ਬੜਾ ਬਚਾਇਆ। ਜੇ ਕਿਤੇ ਇਹ ਲਾਲੇ ਤੜਕੇ ਬਾਗ 'ਚ ਆ ਜਾਂਦੇ, ਉਹਦੀ ਪੱਟੀ ਮੇਸ ਹੋ ਜਾਣੀ ਸੀ। ਉਹਨੇ ਕਿਸੇ ਪਾਸੇ ਦਾ ਨਹੀਂ ਸੀ ਰਹਿਣਾ। ਦੋ ਤਾਂ ਕਮਰੇ ਸੀ ਉੱਥੇ। ਉਹਨਾਂ ਲਾਲਿਆਂ 'ਚ ਇੱਕ ਰਮੇਸ਼ਵਰ ਦਾਸ ਸੀ, ਜਿਹਨੂੰ ਸਾਰੇ ਭੌਂਕਾ ਕਹਿੰਦੇ ਸੀ। ਉਹ ਵੇਖੀ ਸੁਣੀ ਗੱਲ ਨੂੰ ਰੇਤੇ ਦੀ ਮੁੱਠੀ ਵਾਂਗ ਖਿਲਾਰ ਦਿੰਦਾ ਸੀ। ਉਹਦੇ ਟੇਟੇ ਚੜ੍ਹੇ ਬੰਦੇ ਦੇ ਹੱਡ ਪੈਰ ਸਾਬਤ ਨਹੀਂ ਸੀ ਰਹਿੰਦੇ। ਸ਼ਹਿਰ ਆ ਕੇ ਉਹਨੇ 2 ਦਿਨ ਮਸਾਂ ਕੱਟੇ। ਹਰਿਦੁਆਰ ਗਿਆ, ਰਾਤ ਰਿਹਾ ਤੇ ਤੜਕੇ ਕੋਈ ਬਹਾਨਾ ਲਾ ਕੇ ਮਾਵਾਂ ਧੀਆਂ ਦਾ ਹਿਸਾਬ ਕਰ ਦਿੱਤਾ। ਉਹਨਾਂ ਨੂੰ ਗੱਡੀ ਚੜ੍ਹਾ ਆਇਆ। ਗੱਡੀ 'ਚ ਬੈਠੇ ਨੂੰ ਉਹਨੂੰ ਤਸੱਲੀ ਸੀ ਕਿ ਉਹਦੀ ਢੱਕੀ ਰਿੱਝੀ ਗਈ ਹੈ। ਉਹਨੂੰ ਕਦੇ-ਕਦੇ ਚੋਪ ਰਾਮ 'ਤੇ ਵੀ ਗੁੱਸਾ ਆਉਂਦਾ। ਸੋਚਦਾ, ਜੇ ਉਹ ਵੋਟਾਂ ਵਾਲੀ ਗੱਲ 'ਚ ਨਾ ਆਉਂਦਾ, ਇਹ ਪੰਗਾ ਹੀ ਨਾ ਪੈਂਦਾ। ਮਹੰਤ ਸੁਜਾਨ ਸਿੰਘ ਪਿੱਛੋਂ ਜੈਪਾਲ ਨੂੰ ਕਿਸੇ ਕਿਸਮ ਦੀ ਰੋਕ-ਟੋਕ ਨਹੀਂ ਸੀ, ਪਰ ਕੁਝ ਗੱਲਾਂ ਘਾਟੇ ਵਾਲੀਆਂ ਹੋ ਗਈਆਂ ਸਨ, ਜਿਨ੍ਹਾਂ ਨਾਲ ਉਹਦਾ ਮਾਣ-ਸਤਿਕਾਰ ਘਟਿਆ ਸੀ, ਜਿਸ 'ਚ ਉਹਦਾ ਆਪਣਾ ਕਸੂਰ ਨਹੀਂ ਸੀ। ਹਾਲਾਤ ਹੀ ਅਜਿਹੇ ਹੋ ਗਏ ਸਨ ਜਿਨ੍ਹਾਂ ਨੇ ਅਸ਼ਾਂਤ ਕਰ ਦਿੱਤਾ। ਪਿਛਲੀ ਚੋਣ 'ਚ ਉਸਨੇ ਅਕਾਲੀ ਸਰਕਾਰ ਬਣਦੀ ਵੇਖ ਕੇ ਅਕਾਲੀ ਉਮੀਦਵਾਰ ਦੀ ਕੱਟੜ ਹਮਾਇਤ ਕੀਤੀ ਸੀ, ਪਰ ਜਿਹੜਾ ਅਕਾਲੀ ਘਰਾਣਾ 30-35 ਸਾਲ ਤੋਂ ਮਜ਼ਬੂਤ ਪਕੜ ਬਣਾਈ ਬੈਠਾ ਸੀ, ਉਸ ਨੂੰ ਨਜ਼ਰ-ਅੰਦਾਜ਼ ਕਰਕੇ ਟਿਕਟ ਨਵੇਂ ਉਮੀਦਵਾਰ ਜਗਜੀਤ ਇੰਦਰ ਸਿੰਘ ਕਾਕਾ ਨੂੰ ਦੇ ਦਿੱਤੀ ਗਈ ਸੀ। ਪੁਰਾਣੇ ਅਕਾਲੀ ਘਰਾਣੇ ਨੇ ਉਹਦੇ ਮੁਕਾਬਲੇ 'ਤੇ ਆਪਣਾ ਆਜ਼ਾਦ ਉਮੀਦਵਾਰ ਖੜ੍ਹਾ ਕਰ ਦਿੱਤਾ ਸੀ। ਅੰਦਰੋਂ ਆਪਣੇ ਪੱਕੇ ਵਰਕਰ ਉਸ ਨਾਲ ਤੋਰ ਦਿੱਤੇ ਸਨ। ਜੈਪਾਲ ਸੋਚਦਾ ਸੀ ਕਿ ਅਕਾਲੀ ਉਮੀਦਵਾਰ ਦੇ ਜਿੱਤਣ ਨਾਲ ਉਸ ਦਾ ਪਲੜਾ ਭਾਰੀ ਹੋ ਸਕਦਾ ਹੈ। ਪਾਰਟੀ ਪ੍ਰਧਾਨ ਅਕਾਲੀ ਉਮੀਦਵਾਰ ਦੇ ਘਰੇ ਆਉਂਦਾ ਜਾਂਦਾ, ਪੈਰ ਮਲ ਕੇ ਜਾਂਦਾ ਸੀ। ਜੈਪਾਲ ਦੀ ਸੋਚ ਸੀ ਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਚੋਣ ਹੋਵੇਗੀ, ਅਕਾਲੀ ਉਮੀਦਵਾਰ ਉਸ ਨੂੰ ਟਿਕਟ ਦਵਾ ਸਕਦਾ ਹੈ। ਇਸ ਕਰਕੇ ਉਹਨੇ ਗੇਰੂ ਰੰਗੇ ਚਾਦਰੇ ਦੀ ਥਾਂ ਝੋਲੀ ਵਾਲਾ ਪਜਾਮਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਇਹ ਵੀ ਯਕੀਨ ਸੀ ਕਿ ਜੇ ਕਿਸੇ ਮਜਬੂਰੀ ਕਾਰਨ ਉਹਨੂੰ ਟਿਕਟ ਨਾ ਮਿਲੀ ਤਾਂ ਉਹ ਪਾਰਟੀ ਪ੍ਰਧਾਨ ਤੋਂ ਉਹਨੂੰ ਸ਼੍ਰੋਮਣੀ ਕਮੇਟੀ ਮੈਂਬਰ ਨਾਮਜ਼ਦ ਵੀ ਕਰਵਾ ਸਕਦਾ ਹੈ। ਪਰ ਹੋਇਆ ਇਸ ਦੇ ਉਲਟ। ਪਾਰਟੀ ਦਾ ਉਮੀਦਵਾਰ ਜਿੱਤ ਨਾ ਸਕਿਆ। ਆਜ਼ਾਦ ਉਮੀਦਵਾਰ ਜਿੱਤ ਗਿਆ। ਉਹ ਜੈਪਾਲ ਦੀ ਕੀਤੀ ਆਪਣੇ ਵਿਰੋਧੀ ਉਮੀਦਵਾਰ ਦੀ ਕੱਟੜ ਮਦਦ ਤੋਂ ਔਖਾ ਸੀ। ਉਹ ਜ਼ਿਲ੍ਹੇ ਦੇ ਇੱਕ ਹੋਰ ਵੱਡੇ ਅਕਾਲੀ ਆਗੂ ਦਾ ਪੱਲਾ ਫੜ ਕੇ ਅਕਾਲੀ ਦਲ 'ਚ ਸ਼ਾਮਲ ਹੋ ਗਿਆ ਸੀ ਤੇ ਪਾਰਟੀ ਪ੍ਰਧਾਨ ਦੇ ਸਾਹ 'ਚ ਸਾਹ ਲੈਣ ਲੱਗ ਪਿਆ ਸੀ। ਜਿੱਤੇ ਵਿਧਾਇਕ ਦੇ ਅਕਾਲੀ ਦਲ 'ਚ ਜਾਣ ਕਾਰਨ ਜੈਪਾਲ ਦੇ ਹੱਕ 'ਚ ਵਗੀ ਰਾਜਸੀ ਹਵਾ ਹੁੰਮਸ ਬਣ ਗਈ ਸੀ। ਵਿਧਾਇਕ ਨੇ ਹੌਲੀ-ਹੌਲੀ ਜ਼ਿਲ੍ਹੇ 'ਚੋਂ ਸਾਰੇ ਅਫਸਰ ਆਪਣੀ ਮਰਜ਼ੀ ਦੇ ਲਵਾ ਲਏ ਸਨ। ਸਭ ਨੂੰ ਕਹਿ ਦਿੱਤਾ ਸੀ ਕਿ ਜੈਪਾਲ ਦੇ ਖੰਭ ਝਾੜੇ ਜਾਣ। ਅਫਸਰਾਂ ਨੇ ਉਹਦਾ ਫੋਨ ਵੀ ਚੁੱਕਣਾ ਬੰਦ ਕਰ ਦਿੱਤਾ ਸੀ। ਪਹਿਲਾਂ ਜਿੱਥੇ ਗਾਹੇ ਬਗਾਹੇ ਅਫਸਰ ਡੇਰੇ 'ਚ ਆ ਕੇ ਮੱਥਾ ਟੇਕ ਕੇ ਜਾਂਦੇ ਸੀ, ਹੁਣ ਭੁੱਲਦੇ ਜਾ ਰਹੇ ਸੀ ਕਿ ਜੈਪਾਲ ਸਿੰਘ ਨਾਂ ਦਾ ਮਹੰਤੀ ਵਾਲਾ ਕੋਈ ਡੇਰਾ ਵੀ ਸ਼ਹਿਰ 'ਚ ਹੈ। ਸ਼ਹਿਰ ਦੇ ਪਿੰਡ ਵਾਲੇ ਪਾਸੇ ਜੈਪਾਲ ਦਾ ਡੇਰਾ ਸੀ। ਬਾਜ਼ਾਰ ਡੇਰਾ ਟੱਪ ਗਿਆ ਸੀ। ਦੁਕਾਨਾਂ ਨੇ ਭੀੜ 'ਚ ਘਿਰੇ ਜਵਾਕ ਵਾਂਗ ਡੇਰੇ ਨੂੰ ਵਿਚਾਲੇ ਲੈ ਲਿਆ ਸੀ। ਜੈਪਾਲ ਦੇ ਡੇਰੇ ਦੀ ਕੀਮਤ ਜਿੱਥੇ ਵਧ ਗਈ ਸੀ, ਉਹਦੀ ਆਪਣੀ ਕੀਮਤ ਪਹਿਲਾਂ ਵਾਲੀ ਨਹੀਂ ਸੀ ਰਹੀ। ਡੇਰੇ ਦੇ ਆਲੇ-ਦੁਆਲੇ ਪਿੰਡ ਦੀ ਆਬਾਦੀ ਸੀ। ਲੋਕ ਪਹਿਲਾਂ ਵਾਂਗ ਨਿੱਕੇ-ਮੋਟੇ ਕੰਮਾਂ-ਧੰਦਿਆਂ ਲਈ ਉਹਦੇ ਕੋਲ ਆਉਂਦੇ ਸਨ। ਉਹ ਕਦੇ ਕੋਈ ਬਹਾਨਾ ਲਾਉਂਦਾ, ਕਦੇ ਕੋਈ। ਕਦੇ ਟੈਲੀਫੋਨ ਖਰਾਬ ਹੋਣ ਬਾਰੇ ਕਹਿੰਦਾ, ਕਦੇ ਕਹਿੰਦਾ ਅਫ਼ਸਰ ਸਰਕਾਰ ਨੇ ਪਿੰਡਾਂ 'ਚ ਬਹੁਤੇ ਜਾਣ ਲਾ ਦਿੱਤੇ, ਤੁਸੀਂ ਫਿਰ ਆ ਜਾਇਓ। ਲੋਕ ਭਾਵੇਂ ਥੁੜਾਂ ਦੇ ਮਾਰੇ ਹੋਏ ਸਨ, ਪਰ ਵਿਚਲੀ ਗੱਲ ਹੌਲੀ-ਹੌਲੀ ਸਮਝਣ ਲੱਗ ਪਏ ਸਨ। ਜੈਪਾਲ ਕਦੇ ਕਿਸੇ ਮਰਗ ਦੇ ਭੋਗ, ਰਾਹ ਖਹਿੜੇ ਜਾਂ ਕਿਸੇ ਵਿਆਹ 'ਚ ਵਿਧਾਇਕ ਨੂੰ ਮਿਲਦਾ, ਆਪ ਬੁਲਾਉਣ ਦੀ ਪਹਿਲ ਕਰਦਾ। ਮਨ 'ਚ ਅੜਿਆ ਮਹੰਤੀ ਵਾਲਾ ਕਿੱਲਾ ਢਿੱਲਾ ਪੈ ਗਿਆ, ਪਰ ਉਹ ਵਿਧਾਇਕ ਦੀ ਅੱਖ 'ਚ ਰੜਕਦਾ ਸੀ। ਉਹ ਆਪਣੇ ਪੱਕੇ ਪੈਰ ਲਾਉਣ ਲਈ ਜਗਜੀਤ ਇੰਦਰ ਸਿੰਘ ਕਾਕਾ ਜੀ ਦੇ ਰਹਿੰਦੇ-ਖੂੰਹਦੇ ਲੱਗੇ ਪੈਰ ਵੀ ਉਖੇੜਨੇ ਚਾਹੁੰਦਾ ਸੀ।